ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਕਾਲੇ ਦੌਰ 'ਚ ਉੱਨੀ ਸੌ ਸਤਾਸੀ ਦੇ ਵਿੱਚ ਭਾਈ ਗੁਰਦੇਵ ਸਿੰਘ ਦੇਬੂ ਨੂੰ ਕਿਵੇਂ ਦੇਗਾਂ ਵਿੱਚ ਬਾਲਿਆ ਗਿਆ। ਸਾਡਾ YouTube channel Guru ਤੇਰਾਂ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਸਾਡਾ ਜ਼ਰੂਰ ਮਾਣ ਵਧਾਇਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਤੇ ਕਿਰਪਾ ਕਰਨ, ਹੋਈਆਂ ਭੁੱਲਾਂ ਨਾ ਚਿਤਾਰੇ। ਆਓ ਇਤਿਹਾਸ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦੇਵ ਸਿੰਘ ਜੀ ਦੇਬੂ, ਜਿਨ੍ਹਾਂ ਦਾ ਨਗਰ ਜਲੰਧਰ ਜ਼ਿਲ੍ਹੇ ਦੇ ਵਿੱਚ ਦਿਆਲਪੁਰਾ ਦੇ ਨਜ਼ਦੀਕ ਨਗਰ ਹੈ, ਜੋ ਆਪ ਜੀ ਦੀ ਕਿਰਪਾ ਦੇ ਨਾਲ ਤਿਨਾਂ ਦੀ ਬਾਬਤ ਵਿਚਾਰ ਸਾਂਝੀ ਕਰੀਏ। ਬਚਪਨ ਦੀ ਪੜ੍ਹਾਈ ਆਪ ਜੀ ਨੇ ਪ੍ਰਾਇਮਰੀ ਸਕੂਲ ਤੋਂ ਪ੍ਰਾਪਤ ਕੀਤੀ ਔਰ ਧੀਰਪੁਰ, ਜ਼ਿਲ੍ਹਾ ਜਲੰਧਰ, ਪੰਦਰਾਂ ਜੁਲਾਈ ਉੱਨੀ ਸੌ ਇਕਾਹਠ ਨੂੰ ਆਪ ਜੀ ਦਾ ਜਨਮ ਹੋਇਆ। ਗੁਰਬਚਨ ਸਿੰਘ ਸੇਖੋਂ ਆਪ ਜੀ ਦੇ ਪਿਤਾ ਦਾ ਨਾਮ ਹੈ, ਜਿਨ੍ਹਾਂ ਦਾ ਮੁੱਢਲਾ ਕਿੱਤਾ ਖੇਤੀਬਾੜੀ ਹੈ। ਮਾਤਾ ਗਿਆਨ ਕੌਰ ਜੀ ਆਪ ਜੀ ਦੇ ਮਾਤਾ ਨੇ, ਜਿਹੜੇ ਲੰਮਾ ਸਮਾਂ ਪਿੰਡ ਧੀਰਪੁਰ ਦੇ ਸਰਪੰਚ ਰਹੇ ਤੇ ਗੁਰਸਿੱਖੀ ਦੀ ਇੱਕ ਸਾਖਿਆਤ ਮੂਰਤ ਸਨ ਔਰ ਉਸ ਮੂਰਤ ਦਾ ਸਦਕਾ ਹੀ ਗੁਰਸਿੱਖੀ ਵੱਲੇ ਭਾਈ ਗੁਰਦੇਵ ਸਿੰਘ ਜੀ ਪ੍ਰੇਰੇ ਗਏ ਔਰ ਗੁਰਦੇਵ ਸਿੰਘ ਜੀ ਦੇਬੂ ਹੋਣਾਂ ਦੀ ਮੁੱਢਲੀ ਵਿਦਿਆ ਪਿੰਡ ਧੀਰਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਹੋਈ। ਦਸਵੀਂ ਜਮਾਤ ਲਾਗਲੇ ਪਿੰਡ ਕਸਬੇ ਤੋਂ ਦਿਆਲਪੁਰ ਤੋਂ ਪ੍ਰਾਪਤ ਕੀਤੀ। ਪੰਜਾਬ ਦੇ ਨੌਜਵਾਨਾਂ ਵਾਂਗੂ ਆਪ ਜੀ ਦੀ ਇੱਛਾ ਵਿਦੇਸ਼ਾਂ ਵਿੱਚ ਜਾਣ ਦੀ ਸੀ, ਪਰ ਅਮਰੀਕਾ ਲਈ ਏਜੰਟ ਨੂੰ ਪੈਸੇ ਦਿੱਤੇ। ਏਜੰਟ ਨੇ ਉਹਨਾਂ ਨੂੰ ਮੁੰਬਈ ਦੇ ਵਿੱਚ ਸੱਦਿਆ ਤਾਂ ਕਿ ਆਪ ਜੀ ਨੂੰ ਜਹਾਜ਼ ਦੇ ਵਿੱਚ ਬਿਠਾ ਕੇ ਅਮਰੀਕਾ ਭੇਜਿਆ ਜਾਵੇ।
ਪਰ ਦੋਸਤੋ, ਅੱਜ ਵੀ ਇਸ ਤਰ੍ਹਾਂ ਹੀ ਚੱਲਦਾ ਤੇ ਉਦੋਂ ਤੋਂ ਲੈ ਕੇ ਉਦੋਂ ਵੀ ਐਵੇਂ ਹੀ ਏਜੰਟ ਜਿਹੜੇ ਸੀ ਉਹ ਲੋਕਾਂ ਦੇ ਪੈਸੇ ਲੈ ਕੇ ਭੱਜ ਜਾਂਦੇ ਸਨ। ਕੋਈ ਕਾਰਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਲੋਕ ਉਦੋਂ ਵੀ ਖੱਜਲ ਖੁਆਰ ਹੁੰਦੇ ਸਨ, ਅੱਜ ਵੀ ਹੁੰਦੇ ਨੇ। ਬੰਬਈ ਦੇ ਵਿੱਚ ਏਜੰਟ ਨੂੰ ਉਡੀਕਦੇ ਰਹੇ, ਏਜੰਟ ਵਾਪਸ ਨਹੀਂ ਮੁੜਿਆ, ਪੈਸੇ ਲੈ ਕੇ ਦੌੜ ਗਿਆ। ਅੰਤ ਨੂੰ ਆਪ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਵਾਪਸ ਪੰਜਾਬ ਪਰਤ ਆਏ। ਪੰਜਾਬ ਪਰਤਣ ਤੇ ਆਪ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਉਸ ਸ਼ਹੀਦੀ ਸਾਕੇ ਬਾਰੇ ਪਤਾ ਲੱਗਾ, ਜਿਸ ਵਿੱਚ ਨਕਲੀ ਨਿਰੰਕਾਰੀਆਂ ਗੁਰਬਚਨੇ ਨੇ ਚਿੱਟੇ ਦਿਨ ਤੇਰਾਂ ਗੁਰੂ ਕੇ ਲਾਲਾਂ ਨੂੰ ਸ਼ਰੇਆਮ ਸ਼ਹੀਦ ਕੀਤਾ। ਔਰ ਖਬਰ ਸੁਣ ਕੇ ਮਨ ਪੂਰੀ ਤਰ੍ਹਾਂ ਦੇ ਨਾਲ ਰੋਹ ਭਰ ਗਿਆ। ਉਸ ਟਾਈਮ ਤੇ ਬਾਦਲ ਸਾਹਿਬ ਦੀ ਸਰਕਾਰ ਸੀ ਪਿਆਰਿਓ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਕਿਸ ਤਰ੍ਹਾਂ ਤੇਰਾਂ ਸਿੰਘ ਸ਼ਹੀਦ ਕੀਤੇ, ਕਿਸ ਤਰ੍ਹਾਂ ਉੱਥੋਂ ਗੁਰਬਚਨੇ ਨੂੰ ਸਰਕਾਰੀ ਗੱਡੀ ਤੇ ਕੱਢ ਕੇ ਅੰਬਾਲੇ ਛੱਡ ਕੇ ਆਏ। ਇਹਦੀ ਬਾਬਤ ਨਾ ਹੀ ਵਿਚਾਰ ਕਰੀਏ ਚੰਗੀ ਗੱਲ ਹੈ। ਇੱਕ ਦਿਨ ਪਿੰਡ ਦੀ ਸੰਗਤ ਦੇ ਨਾਲ ਆਪ ਦੇ ਮਨ ਦੇ ਵਿੱਚ ਇਤਨਾ ਰੋਹ ਸੀ ਕਿ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਹੁੰਦਿਆਂ ਪੰਜਾਬ ਦੇ ਵਿੱਚ ਹੀ ਸਿੱਖਾਂ ਦਾ ਕਤਲੇਆਮ ਕੋਈ ਕਰ ਜਾਵੇ ਔਰ ਗੁਰੂ ਸਾਹਿਬ ਦੀ ਬੇਅਦਬੀ ਕਰਦਾ ਹੋਵੇ, ਉਸ ਦੀ ਸਖਤ ਪਤਨਾਈ ਕੀਤੀ ਜਾਵੇ। ਮਨ 'ਚ ਰੋਸ ਆਇਆ। ਸੰਗਤਾਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਪੁੱਜ ਗਏ। ਦਰਬਾਰ ਸਾਹਿਬ ਦੇ ਇਸ਼ਨਾਨ ਪਾਣ ਸਰੋਵਰ ਦੇ ਵਿੱਚ ਕਰਕੇ ਦਰਸ਼ਨ ਦਿਦਾਰੇ ਕੀਤੇ। ਪਰੰਤ ਆਪ ਲੰਗਰ ਵਾਲੀ ਬਿਲਡਿੰਗ ਦੇ ਉੱਪਰ ਸੰਤਾਂ ਬਾਰੇ ਪਤਾ ਲੱਗਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਪੌੜੀਆਂ ਚੜ੍ਹ ਕੇ ਉੱਪਰ ਬਚਨ ਸੁਣਨ ਲਈ ਪਹੁੰਚ ਗਏ। ਉਸ ਵੇਲੇ ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਜੋਸ਼ ਭਰੀ ਤਕਰੀਰ ਕਰ ਰਹੇ ਸਨ। ਆਪਣੀ ਕੌਮ ਆਪਣੇ ਪੰਥ ਦੇ ਲਈ ਕੁਝ ਕਰਨ ਦਾ ਜਜ਼ਬਾ ਮਨ ਵਿੱਚ ਕਰ ਗੁਜ਼ਰਨ ਦਾ ਉਹਨਾਂ ਦੇ ਮਨ ਦੇ ਵਿੱਚ ਚਾਅ ਸੀ। ਔਰ ਜਿਸ ਵੇਲੇ ਭਾਈ ਗੁਰਦੇਵ ਸਿੰਘ ਨੇ ਉਹਨਾਂ ਦੀ ਤਕਰੀਰ ਸੁਣੀ, ਮਨ ਜੋਸ਼ ਨਾਲ ਭਰ ਗਿਆ, ਜਜ਼ਬਾ ਮਨ 'ਚ ਘਰ ਕਰ ਗਿਆ। ਬਾਅਦ ਵਿੱਚ ਮਹਾਂਪੁਰਖਾਂ ਦੇ ਨਾਲ ਸੰਗਤ ਰੂਪ ਵਿੱਚ ਮੁਲਾਕਾਤ ਹੋਈ ਅਤੇ ਸੰਤ ਭਿੰਡਰਾਂ ਵਾਲਿਆਂ ਦੇ ਇਹ ਬੋਲ ਕਿ ਨੌਜਵਾਨੋ, ਅੱਜ ਤੁਹਾਡੀ ਪੰਥ ਨੂੰ ਲੋੜ ਹੈ।
ਕੌਮ ਤੇ ਭੀੜ ਦਾ ਸਮਾਂ ਹੈ। ਭਾਈ ਗੁਰਦੇਵ ਸਿੰਘ ਦੇਬੂ ਦੇ ਮਨ ਵਿੱਚ ਵੜ ਗਏ ਤੇ ਭਾਈ ਦੇਬੂ ਹੋਰਾਂ ਦੇ ਮਨ ਹੁਣ ਹਰ ਵੇਲੇ ਸੰਤਾਂ ਦੇ ਬੋਲ ਗੂੰਜਦੇ ਨੇ। ਕਹਿੰਦੇ ਨੇ ਕਿ ਸਰਦਾਰ ਕਪੂਰ ਸਿੰਘ ਜੋ ਕਿ ਚੰਗੀ ਸੋਚ ਦੇ ਮਾਲਕ ਸੀ, ਸੰਤਾਂ ਦੇ ਕੋਲ ਤਕਰੀਬਨ ਬੈਠਦੇ, ਸੁਝਾਅ ਦਿੰਦੇ ਔਰ ਇਸੇ ਤਰ੍ਹਾਂ ਹੀ ਉਹਨਾਂ ਦੀ ਮੁਲਾਕਾਤ ਟੌਹੜਾ ਸਾਹਿਬ, ਲੌਂਗੋਵਾਲ ਅਤੇ ਤਲਵੰਡੀ ਦੇ ਨਾਲ ਹੋਈ ਕਿ ਪੰਜਾਬ ਦਾ ਕੀ ਹੋ ਸਕਦਾ ਹੈ। ਇਸ ਤੇ ਜਦੋਂ ਵਿਚਾਰ ਚਰਚਾ ਹੋਈ ਤੇ ਅੱਗੋਂ ਤਿੰਨਾਂ ਦੇ ਜਵਾਬ ਸਨ ਕਿ ਪੰਜਾਬ ਵਾਸਤੇ ਕੀ ਹੋ ਸਕਦਾ ਹੈ। ਤਾਂ ਸਰਦਾਰ ਕਪੂਰ ਸਿੰਘ ਨੇ ਕਿਹਾ, ਆ ਪੈਸੇ ਮੇਰੇ ਕੋਲੋਂ ਫੜੋ ਸੌ ਰੁਪਈਆ, ਇੱਕ ਵਧੀਆ ਦੌਣ, ਇੱਕ ਵਧੀਆ ਪੈਂਦ ਲੈ ਕੇ ਆਓ, ਹੋਵੇ ਵਧੀਆ ਸੰਨ ਦੇ ਰੱਸੇ ਦੀ, ਉਹਦੇ ਤਿੰਨ ਫਾਹ ਬਣਾ ਲਓ, ਤਿੰਨੇ ਫਾਹ ਆਪਣੇ ਗਲ ਦੇ ਵਿੱਚ ਪਾ ਕੇ ਲਟਕ ਜਾਵੋ ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਦਾ ਭਲਾ ਜ਼ਰੂਰ ਹੋ ਜਾਵੇਗਾ। ਇਹ ਗੱਲ ਬੜੀ ਵੱਡੀ ਸੀ, ਪਰ ਇਸ ਤੋਂ ਗੁਰੂ ਸਵਾਰਿਓ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਡੀ ਸਿੱਖ ਕੌਮ ਦੇ ਲੀਡਰਾਂ ਦੇ ਮਨ ਦੇ ਵਿੱਚ ਕੀ ਸੀ। ਜਿਸ ਵੇਲੇ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ, ਉਧਰੋਂ ਕਪੂਰੀ ਦਾ ਮੋਰਚਾ ਨਹਿਰ ਵਾਲਾ ਚੱਲਦਾ ਹੈ। ਨਹਿਰ ਦੇ ਮੋਰਚੇ ਤੇ ਸੰਗਤਾਂ ਬਹੁਤ ਘੱਟ ਪਹੁੰਚ ਰਹੀਆਂ, ਇੱਧਰ ਸੰਤਾਂ ਦੇ ਇੱਕ ਬੋਲ ਦੇ ਉੱਤੇ ਧਰਮ ਯੁੱਧ ਮੋਰਚੇ ਵਾਸਤੇ ਦੁਨੀਆ ਵਹੀਰਾਂ ਘੱਤ ਕੇ ਆ ਰਹੀ ਹੈ। ਹੁਣ ਬਾਬਾ ਬਾਦਲ ਸਾਹਿਬ ਨੇ ਸੋਚਿਆ ਕਿ ਕਿਉਂ ਨਾ ਭੀੜਾਂ ਦੇ ਵਿੱਚ ਜਾ ਕੇ ਨਾਮ ਨਾ ਖੱਟਿਆ ਜਾਵੇ, ਕਿਉਂ ਨਾ ਭੀੜ ਦੇ ਵਿੱਚ ਜਾ ਕੇ ਧਿਰ ਬਣ ਕੇ ਖਲੋਤਾ ਜਾਵੇ, ਨਾਮ ਉੱਚਾ ਹੋਵੇਗਾ। ਸੋ ਪਿਆਰਿਓ, ਅੰਮ੍ਰਿਤਸਰ ਹਰਿਮੰਦਰ ਸਾਹਿਬ ਆ ਕੇ ਸੰਤਾਂ ਨੂੰ ਮਾਇਆ ਦਿੱਤੀ, ਭੋਲੇ ਭਾਲੇ ਸੰਤ ਸੀ, ਇੱਥੇ ਵੀ ਆਣ ਕੇ ਆਪਣਾ ਹੈਡਿੰਗ ਉੱਚਾ ਕੀਤਾ ਕਿ ਕਪੂਰੀ ਵਾਲੀ ਨਹਿਰ ਬੰਦ ਕਰੋ। ਇਸ ਦੇ ਲਈ ਬਾਦਲ ਸਾਹਿਬ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਇਹ ਸਾਰੇ ਹੀ ਲਿਖਤੀ ਤੌਰ ਤੇ ਇਹਨਾਂ ਨੇ ਦਿੱਤਾ। ਬਾਅਦ ਦੇ ਵਿੱਚ ਪਿਆਰਿਓ ਜਦੋਂ ਸਰਕਾਰ ਬਣੀ ਤੇ ਸਰਕਾਰ ਬਣਦਿਆਂ ਹੀ ਕਾਂਗਰਸ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਪੁੱਛਿਆ, ਸਾਨੂੰ ਕੀ ਦੇਵੋਗੇ? ਇਹ ਨਹਿਰ ਉਹਨਾਂ ਦੀ ਝੋਲੀ ਵਿੱਚ ਪਾਏ।
ਸੋ ਕਹਿਣ ਦਾ ਭਾਵ ਕਿ ਸਿੱਧੇ ਸਾਦੇ ਸਿਧਾਂਤਾਂ ਵਾਲੇ, ਸੱਚੀ ਸੁੱਚੀ ਸੋਚ ਵਾਲਿਆਂ ਨੂੰ ਵੀ ਖਤਮ ਕਰਾਉਣ ਦੇ ਵਿੱਚ ਸਾਡਿਆਂ ਵੀ ਗੁਰਮੁਖਾਂ ਦਾ ਹੱਥ ਰਿਹਾ। ਤੇ ਇਸੇ ਕਰਕੇ ਹੀ ਇਹ ਕਹਾਵਤ ਹੈ ਕਿ ਜਦੋਂ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਪਿਆਰਿਓ, ਪੰਜਾਬ ਸਰਕਾਰ ਨੇ ਦੁਨੀਆ ਦੇ ਸਭ ਤੋਂ ਵੱਡੇ ਡਾਕੇ, ਜੋ ਕਿ ਲੁਧਿਆਣੇ ਵਿੱਚ ਪੰਜਾਬ ਨੈਸ਼ਨਲ ਬੈਂਕ ਤੇ ਡਾਕਾ ਪਿਆ ਸੀ, ਪੰਜ ਕਰੋੜ ਸੱਤਰ ਲੱਖ ਰੁਪਏ ਲੁੱਟੇ ਗਏ ਸਨ। ਔਰ ਲੁੱਟੇ ਕਿੰਨਾਂ ਨੇ ਸਨ? ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਦਲਜੀਤ ਸਿੰਘ ਜੀ ਬਿੱਟੂ, ਪੰਡਤ ਤੇ ਹੋਰ ਸਿੱਖ ਸਨ ਜਿਨ੍ਹਾਂ ਨੇ ਪੰਜ ਕਰੋੜ ਸੱਤਰ ਲੱਖ ਦਾ ਡਾਕਾ ਮਾਰਿਆ ਔਰ ਡਾਕਾ ਮਾਰ ਕੇ ਪੈਸੇ ਪੀ ਏ ਪੀ ਪੁਲਿਸ ਦੀ ਸੁਰੱਖਿਆ ਸਿਕਿਉਰਿਟੀ ਦੇ ਸਾਹਮਣੇ ਟਰੱਕ ਖਿਲਾਰ ਦਿੱਤਾ। ਕਿੰਨੇ ਦਿਨ ਉੱਥੇ ਪਿਆਰਿਓ ਖੜਾ ਰਿਹਾ, ਕਿਸੇ ਦੇ ਪਤਾ ਹੀ ਨਹੀਂ ਕਿਸੇ ਨੂੰ ਕਿ ਇਹਦੇ ਵਿੱਚ ਇੰਨਾ ਰੁਪਈਆ ਪਿਆ ਹੋਇਆ। ਇੰਨੀ ਉੱਚੀ ਸੂਝ ਦੇ ਮਾਲਕ ਸਨ ਉਸ ਵੇਲੇ ਦੇ ਖਾੜਕੂ ਸਿੰਘ। ਪਰ ਹੋਇਆ ਕਿ ਐਡੀ ਵੱਡੀ ਲੁੱਟ ਨੂੰ ਬੰਦੇ ਫੜਨ ਵਾਸਤੇ ਅਤੇ ਲੁੱਟ ਨੂੰ ਬਰਾਮਦ ਕਰਨ ਵਾਸਤੇ ਜਦੋਂ ਨਾ ਕੋਈ ਹੀਲਾ ਨਾ ਕੋਈ ਚਾਰਾ ਚੱਲਿਆ ਤੇ ਇਹ ਕੇਸ ਜਿਹੜਾ ਹੈ ਭਾਈ ਗੁਰਦੇਵ ਸਿੰਘ ਦੇਬੂ ਤੇ ਪਾ ਦਿੱਤਾ। ਭਾਈ ਗੁਰਦੇਵ ਸਿੰਘ ਨੂੰ ਫੜਨ ਵਾਸਤੇ, ਉਸ ਦੀ ਗ੍ਰਿਫਤਾਰੀ ਕਰਨ ਵਾਸਤੇ ਬੜੇ ਵੱਡੇ ਜਾਲ ਵਿਛਾਏ ਗਏ। ਜਦੋਂ ਪੁਲਿਸ ਭਾਈ ਸਾਹਿਬ ਨੂੰ ਗ੍ਰਿਫਤਾਰ ਨਾ ਕਰ ਸਕੀ, ਕਿਉਂਕਿ ਭਾਈ ਸਾਹਿਬ ਪੁਲਿਸ ਦੇ ਘੇਰਿਆਂ ਵਿੱਚੋਂ ਹਰ ਵਾਰ ਬਚ ਕੇ ਨਿਕਲ ਜਾਂਦੇ, ਅਜੇ ਇਹਨਾਂ ਉਹਨਾਂ ਦੇ ਖਾੜਕੂ ਸੰਘਰਸ਼ ਦੇ ਵਿੱਚ ਜ਼ਿਆਦਾ ਪੈਰ ਵੀ ਨਹੀਂ ਸੀ ਧਰਿਆ, ਇਹ ਨਜਾਇਜ਼ ਭਾਣਾ ਵਾਪਰਿਆ। ਹੁਣ ਅਖੀਰ ਤੇ ਪੁਲਿਸ ਨੇ ਭਾਈ ਸਾਹਿਬ ਦੇ ਪਰਿਵਾਰਕ ਮੈਂਬਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਉਹਨਾਂ ਦੇ ਪਿਤਾ ਨੂੰ ਗ੍ਰਿਫਤਾਰ ਕਰਕੇ ਉਹਦੇ ਤੇ ਅੰਨ੍ਹਾ ਤਸ਼ੱਦਦ ਕੀਤਾ। ਤੇ ਪਿਆਰਿਓ, ਅਖੀਰ ਗੁਰਦੇਵ ਸਿੰਘ ਨੂੰ ਉਸ ਦੇ ਸਹੁਰੇ ਘਰੋਂ ਹਰਿਆਣਾ ਘੁੱਗੇ ਪਿੰਡ ਤੋਂ ਪੁਲਿਸ ਦੀ ਮਿਲੀ ਭੁਗਤ ਨਾਲ ਬੇਹੋਸ਼ੀ ਵਾਲੀ ਦਵਾਈ ਦੁੱਧ ਵਿੱਚ ਮਿਲਾ ਕੇ ਇਨਾਮ ਦੇ ਲਾਲਚ ਵਿੱਚ ਕੋਈ ਸੱਜਣ ਹੀ ਸੀ, ਆਪਾਂ ਪਹਿਲਾਂ ਵੀ ਗੱਲ ਕਰ ਸਕੇ ਨਾ, ਸਿੱਖ ਨੂੰ ਸਿੱਖ ਨਾ ਮਾਰੇ, ਮੁਖਬਰ ਬਣ ਚੁੱਕਾ ਸੀ, ਇਨਾਮ ਦੇ ਲਾਲਚ ਦੇ ਵਿੱਚ ਭਾਈ ਦੇਬੂ ਨੂੰ ਗ੍ਰਿਫਤਾਰ ਕਰਵਾ ਦਿੱਤਾ ਹੈ।
ਧੋਖੇ ਦੇ ਨਾਲ ਗ੍ਰਿਫਤਾਰ ਕੀਤਾ। ਔਰ ਗ੍ਰਿਫਤਾਰ ਕਰਨ ਵਾਲੀ ਪੁਲਿਸ ਫੋਰਸ ਕਿਹੜੀ ਸੀ? ਜਲੰਧਰ ਤੇ ਹਰਿਆਣਾ ਭੁੱਗੇ ਦੀ ਪੁਲਿਸ, ਔਰ ਜਲੰਧਰ ਦੀ ਪੁਲਿਸ ਵੀ ਭੁੱਗੇ ਪੁੱਜੀ ਹੋਈ ਸੀ। ਪੁਲਿਸ ਦੀ ਇਸ ਵੇਲੇ ਅਗਵਾਈ ਤਤਕਾਲੀ ਡੀਐਸਪੀ ਸਵਰਨ ਸਿੰਘ ਘੋਟਣਾ ਕਰ ਰਿਹਾ ਸੀ। ਉਸਨੇ ਬੇਹੋਸ਼ ਹੋ ਚੁੱਕੇ ਭਾਈ ਗੁਰਦੇਵ ਸਿੰਘ ਨੂੰ ਹੱਥ ਘੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਕੇ ਪੂਰੀ ਤਰ੍ਹਾਂ ਦੇ ਨਾਲ ਜਕੜ ਕੇ ਪੁਲਿਸ ਦੀ ਗੱਡੀ ਵਿੱਚ ਸੁੱਟ ਲਿਆ ਤੇ ਜਲੰਧਰ ਲੈ ਆਏ। ਔਰ ਫੇਰ ਪਿਆਰਿਓ ਹੋਇਆ ਅਸਹਿ ਤਸ਼ੱਦਦਾਂ ਦਾ ਤੁਗਲਕੀ ਦੌਰ, ਤੇ ਇਹ ਅਜਿਹੇ ਤਸ਼ੱਦਦ ਦੇ ਕੇ ਮੁਗਲ ਕਾਲ ਦੀ ਯਾਦ ਤਾਜ਼ਾ ਕਰਵਾ ਦਿੱਤੀ। ਘੋਟਣੇ ਦਾ ਮਤਲਬ ਹੀ ਘੋਟਣਾ ਸੀ, ਕਿਵੇਂ ਘੋਟਣੇ ਲਾਏ ਜਾਂਦੇ ਸਨ, ਕਿਵੇਂ ਚੱਡੇ ਪਾੜੇ ਜਾਂਦੇ ਸਨ, ਕਿਵੇਂ ਪੁੱਠੀਆਂ ਬਾਹਾਂ ਕਰਕੇ ਲਮਕਾਇਆ ਜਾਂਦਾ ਸੀ, ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਸਿਰ ਡੋਬਿਆ ਜਾਂਦਾ ਸੀ। ਜਦੋਂ ਭਾਈ ਸਾਹਿਬ ਨੂੰ ਮਨਾਉਣ ਦੇ ਵਿੱਚ ਉਹਨਾਂ ਕੋਈ ਕਸਰ ਨਾ ਛੱਡੀ, ਪਰ ਜੇ ਉਸ ਸਾਕੇ ਦੇ ਵਿੱਚ ਪਿਆਰਿਓ ਹੁੰਦਾ ਤੇ ਮੰਨਦਾ ਨਾ, ਉਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ। ਪਰ ਪੁਲਿਸ ਨੇ ਆਪਣਾ ਤਸ਼ੱਦਦ ਜਾਰੀ ਰੱਖਿਆ। ਅਖੀਰ ਗਰਮ ਉਬਲਦੇ ਪਾਣੀ ਦੀ ਦੇਗ ਦੇ ਵਿੱਚ ਆਪ ਨੂੰ ਬਿਠਾ ਦਿੱਤਾ ਗਿਆ। ਦੇਗ ਦੇ ਵਿੱਚ ਬਿਠਾਲ ਕੇ ਪਿਆਰਿਓ ਤਾਂ ਵੀ ਪੁਲਿਸ ਮੂੰਹ ਨਾ ਖੁਲਵਾ ਸਕੀ। ਸੱਜੇ ਪੱਟ ਨੂੰ ਪਾੜ ਕੇ ਪੱਟ ਵਿੱਚ ਲਾਲ ਮਿਰਚਾਂ ਭਰੀਆਂ। ਇਹ ਮਿਰਚਾਂ ਭਾਈ ਸਾਹਿਬ ਦੇ ਪਿਤਾ ਸਰਦਾਰ ਗੁਰਬਚਨ ਸਿੰਘ ਨੇ ਮ੍ਰਿਤਕ ਦੇਹ ਦੇ ਇਸ਼ਨਾਨ ਕਰਾਉਣ ਵਕਤ ਖੁਦ ਪੱਟ ਵਿੱਚੋਂ ਕੱਢੀਆਂ ਸਨ। ਖੱਬੇ ਪੱਟ ਨੂੰ ਗਰਮ ਪ੍ਰੈਸਾਂ ਲਾ ਲਾ ਸਾੜਿਆ। ਦੋਵੇਂ ਬਾਹਾਂ ਦੇ ਉੱਪਰੋਂ ਗਰਮ ਸਰੀਏ ਡੌਲਿਆਂ ਵਿੱਚ ਘਸੇੜੇ। ਇੰਜ ਇੱਕ ਵਾਰੀ ਫੇਰ ਮੁਗਲ ਸਾਮਰਾਜ ਦਾ ਉਹ ਦੌਰ, ਉਹ ਤਸ਼ੱਦਦ ਯਾਦ ਕਰਵਾ ਦਿੱਤਾ। ਸੋ ਭਾਈ ਸਾਹਿਬ ਅਕਹਿ ਅਤੇ ਅਸਹਿ ਕਸ਼ਟ ਸਹਿੰਦੇ ਹੋਏ ਤਿੰਨ ਜੁਲਾਈ ਉੱਨੀ ਸੌ ਸਤਾਸੀ ਵਾਲੇ ਦਿਨ ਸ਼ਹੀਦੀ ਦਾ ਜਾਮ ਪੀ ਗਏ ਔਰ ਆਪਣੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਆਪਣਾ ਨਾਮ ਦਰਜ ਕਰਾ ਗਏ। ਇਹ ਸੀ ਪਿਆਰਿਓ ਕਾਲੇ ਦੌਰ ਦੀ ਇੱਕ ਸ਼ਹੀਦੀ ਕਿ ਕਿਸ ਤਰੀਕੇ ਦੇ ਨਾਲ ਕੋਹ ਕੋਹ ਕੇ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਸੀ, ਸ਼ਹੀਦ ਕੀਤਾ ਜਾਂਦਾ ਸੀ ਔਰ ਇਤਨੀ ਖੁੱਲ੍ਹ ਮਿਲੀ ਹੋਈ ਸੀ ਕਿ ਨਜਾਇਜ਼ ਹੀ ਬੰਦਿਆਂ ਨੂੰ ਚੁੱਕ ਚੁੱਕ ਕੇ ਗ੍ਰਿਫਤਾਰ ਕਰਕੇ ਤਸ਼ੱਦਦ ਕੀਤਾ ਜਾਂਦਾ ਸੀ। ਦਾਸਾਂ ਤੇ ਵੀ ਐਸਾ ਹੁਕਮ, ਐਸਾ ਅਕੈ ਅਕੈ ਕਸ਼ਟ ਜਿਹੜਾ ਅਸਹਿ ਕਸ਼ਟ ਝੱਲਿਆ। ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਣ ਤਾਂ ਬਚ ਗਏ, ਪਰ ਸਰੀਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਵੀ ਬੱਜਰ ਹੈ। ਸੋ ਇਹ ਸੀ ਭਾਈ ਗੁਰਦੇਵ ਸਿੰਘ ਦੇਬੂ ਦੀ ਸ਼ਹੀਦੀ ਜੋ ਆਪ ਜੀ ਨੇ ਸਰਵਣ ਕੀਤੀ ਹੈ। ਆਸ ਹੈ ਆਪ ਜੀ ਨੂੰ ਇਤਿਹਾਸ ਚੰਗਾ ਲੱਗੇਗਾ। ਚੰਗਾ ਲੱਗੇ ਤਾਂ ਆਪ ਜੀ ਸਾਡੇ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।